ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ 3-4 ਦਿਨਾਂ ਤੋਂ ਇੱਕ ਬੜੀ ਵੱਡੀ ਕੰਟਰੋਵਰਸੀ ਸ਼ੁਰੂ ਹੋਈ ਆ, ਜਿਹੜੀ ਕੰਟਰੋਵਰਸੀ ਬੜੇ ਵੱਡੇ ਵੱਡੇ ਚਿਹਰੇ ਨੇ ਉਹਨਾਂ ਦੇ ਵਿੱਚ, ਹਨਾ। ਤੇ ਪਹਿਲਾਂ ਤਾਂ ਇੱਕ ਹੱਥ ਬੰਨ੍ਹ ਕੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਬਾਈ ਜੀ, ਤੁਸੀਂ ਇਹ ਕੰਟਰੋਵਰਸੀ ਤੋਂ ਬਾਹਰ ਆਓ। ਬਾਈ ਲੱਖੇ ਸਿਧਾਣੇ ਨੇ ਅੱਜ ਤੋਂ 10 ਕੁ ਦਿਨ ਪਹਿਲਾਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਸੀਗਾ ਵੀ ਮੈਂ ਵੀ ਟੀਕਾ ਲਾ ਕੇ ਖੇਡਿਆ ਸੀ ਤੇ ਮੈਨੂੰ ਇਹ ਲੱਗਿਆ ਵੀ ਮੈਂ ਵਿੱਚ ਦੀ ਟੱਪ ਜਾਂ, ਹਨਾ, ਕਬੱਡੀ ਵਾਲਿਆਂ ਦੇ। ਬਾਈ, ਅਸੀਂ ਲੱਖੇ ਚਿਹਰੇ ਦਾ ਵੀ ਸਤਿਕਾਰ ਕਰਦੇ ਹਾਂ, ਬਹੁਤ ਵੱਡਾ ਨਾਂ, ਹਨਾ, ਪੰਜਾਬ ਖਾਤਰ ਬਹੁਤ ਮੁੱਦਿਆਂ ਤੇ ਬਾਈ ਬੋਲਦਾ ਗਾ, ਹਨਾ। ਤੇ ਦੂਜੇ ਪਾਸੇ ਆਪਾਂ ਜੇ ਕਬੱਡੀ ਖਿਡਾਰੀਆਂ ਤੇ ਜਾਵੇ ਤਾਂ ਬੜੇ ਵੱਡੇ ਵੱਡੇ ਕਬੱਡੀ ਖਿਡਾਰੀ ਨੇ ਜਿਹੜੇ ਮੰਨ ਕੇ ਚੱਲੋ ਵੀ ਬੜੀਆਂ ਮਿਹਨਤਾਂ ਲਾ ਕੇ ਇੱਥੋਂ ਤੱਕ ਪੁੱਜੇ ਆ। ਪਰ ਇੱਕ ਗੱਲ ਸਮਝ ਨਹੀਂ ਆ ਰਹੀ ਯਾਰ ਵੀ ਐਡੇ ਐਡੇ ਚਿਹਰੇ ਆਪਸ ਵਿੱਚ ਬੋਲਦੇ ਇਹ ਚੰਗੇ ਲੱਗਦੇ ਆ? ਹੁਣ ਮੈਂ ਗੱਲ ਆਉਣਾ ਮੇਰੇ ਵਰਗੇ ਪੇਜਾਂ ਵਾਲਿਆਂ ਤੇ, ਹਨਾ, ਜਾਂ ਪੋਡਕਾਸਟ ਵਾਲੇ ਮੇਰੇ ਵਰਗੇ ਪੇਜਾਂ ਵਾਲਿਆਂ ਤੇ, ਸਾਨੂੰ ਸਿਰਫ ਕਿੱਥੋਂ ਤੱਕ ਮਤਲਬ ਆ, ਹਨਾ, ਮੈਂ ਸੱਚ ਦੱਸਦਾ, ਸਾਨੂੰ ਸਿਰਫ ਮਤਲਬ ਆ ਪੈਸੇ ਤੱਕ। ਕੋਈ ਮਰੇ ਕੋਈ ਬਚੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇੱਕ ਇਹੋ ਜਿਹੀਆਂ ਕੰਟਰੋਵਰਸੀਆਂ ਚਾਹੀਦੀਆਂ ਆਈਆਂ ਪੇਜਾਂ ਵਾਲਿਆਂ ਨੂੰ ਜਿਹੜੀਆਂ ਸਾਡੀ ਰੀਚ ਚੱਕਣ, ਸਾਨੂੰ ਪੈਸਾ ਆਵੇ। ਉਹਨਾਂ ਦੇ ਵਿੱਚੋਂ ਮੈਂ ਵੀ ਇੱਕ ਹਾਂ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਹਨਾ। ਹੁਣ ਇੱਕ ਪਾਸੇ ਆਪਾਂ ਲੱਖੇ ਸਿਧਾਣੇ ਬਾਈ ਦਾ ਸਤਿਕਾਰ ਕਰਦੇ ਆ, ਲੱਖਾ ਸਿਧਾਣਾ ਬਹੁਤ ਵਧੀਆ ਬੰਦਾ, ਹਨਾ। ਉਹਨੇ ਇੱਕ ਇਦਾਂ ਦਾ ਬਿਆਨ ਦਿੱਤਾ ਵੀ ਉਧਰੋਂ ਮੁੜ ਕੇ ਜਿਹੜੇ ਕਬੱਡੀ ਖਿਡਾਰੀ ਸੀ ਨਾ, ਉਹਨਾਂ ਦੇ ਬਿਆਨ ਆਏ ਤੇ ਉਹ ਕੰਟਰੋਵਰਸੀ ਦੇ ਵਿੱਚ ਬਦਲ ਗਏ। ਤੇ ਕੱਲ ਪਰਸੋਂ ਪੋਡਕਾਸਟ, ਕੱਲ ਆਇਆ ਸ਼ਾਇਦ ਪੋਡਕਾਸਟ ਆਇਆ, ਤੇ ਲੱਖੇ ਸਿਧਾਣੇ ਬਾਈ ਨੇ ਬੜਿਆਂ ਦੇ ਨਾਂ ਲੈ ਲੈ ਕੇ, ਹਨਾ, ਇਹ ਗੱਲ ਕਹੀ ਆ ਵੀ ਆਹ ਗੱਲਾਂ ਐ ਹੋਈਆਂ, ਆਹ ਗੱਲਾਂ ਹੋਈਆਂ। ਤੇ ਉਧਰੋਂ ਕਬੱਡੀ ਖਿਡਾਰੀਆਂ ਦੇ ਜਿਵੇਂ ਸੁਲਤਾਨ ਬਾਈ ਲਾ ਲਓ, ਹਨਾ, ਜਾਂ ਸ਼ਾਜੀ ਵਰਗੇ ਲਾ ਲਓ, ਇਹਨਾਂ ਦੇ ਵੀ, ਹਨਾ, ਬਿਆਨ ਆਏ ਆ ਵੀ ਯਾਰ ਇਹ ਇਦਾਂ ਕਹਿ ਰਿਹਾ, ਇਦਾਂ ਕਹਿ ਰਿਹਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਬਾਈ ਜੀ, ਤੁਸੀਂ ਜਿਹੜੇ ਪੰਜਾਬ ਦੇ ਨਾ ਬੜੇ ਵੱਡੇ ਚਿਹਰੇ ਹੋ, ਭਾਵੇਂ ਕਬੱਡੀ ਵਾਲੇ ਲਾ ਲਓ ਭਰਾ ਤੇ ਭਾਵੇਂ ਲੱਖਾ ਸਿਧਾਣਾ ਵੀਰ ਲਾ ਲੇ, ਤੁਸੀਂ ਬੜੇ ਵੱਡੇ ਚਿਹਰੇ ਹੋ, ਕੋਈ ਛੋਟੀ ਮੋਟੀ ਚੀਜ਼ ਹੈ ਨਹੀਂ, ਤੁਹਾਨੂੰ ਯੂਥ ਫੋਲੋ ਕਰਦਾ ਗਾ। ਯਾਰ ਮੈਂ ਇੱਕ ਗੱਲ ਕਹਿਣਾ ਵੀ ਸੋਸ਼ਲ ਮੀਡੀਆ ਤੇ ਬਹਿ ਕੇ ਲੜ ਕੇ ਆਪਾਂ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ? ਜੇ ਹੁਣ ਮੈਂ ਨਾ ਬਾਈ ਲੱਖੇ ਸਿਧਾਣੇ ਕੰਨੀ ਦੀ ਗੱਲ ਕਰਦਾ ਨਾ, ਨਾ ਮੈਂ ਕਬੱਡੀ ਖਿਡਾਰੀ ਕੰਨੀ ਦੀ ਗੱਲ ਕਰਦਾ। ਮੈਂ ਕਹਿੰਦਾ ਵੀ ਲੋਕ ਤੁਹਾਡੇ ਫੈਨ ਆ, ਲੋਕ ਤੁਹਾਨੂੰ ਪਿਆਰ ਕਰਦੇ ਆ, ਲੋਕ ਤੁਹਾਨੂੰ ਫੋਲੋ ਕਰਦੇ ਆ, ਲੋਕ ਤੁਹਾਡੇ ਜਿਹੜੀਆਂ ਤੁਸੀਂ ਗੱਲਾਂ ਬੋਲਦੇ ਹੋ ਉਹਨਾਂ ਦੇ ਕਦਮਾਂ 'ਚ ਚੱਲਦੇ। ਜੇ ਬਾਈ ਲੱਖਾ ਸਿਧਾਣਾ ਕਿਸੇ ਕੰਮ ਨੂੰ ਕਹਿੰਦਾ ਵੀ ਆਹ ਕੰਮ ਕਰੋ, ਲੋਕ ਉਹਦੇ ਮਗਰ ਤੁਰਦੇ ਆ, ਖੜਦੇ ਆ। ਜੇ ਆਪਾਂ ਕਬੱਡੀ ਖਿਡਾਰੀਆਂ ਨੂੰ ਕਹੀਏ ਤਾਂ ਲੋਕ ਉਹਨਾਂ ਨੂੰ ਵੀ ਦੇਖਣ ਖਾਤਰ ਰਾਤ ਦੇ 2-2 ਵਜੇ ਤੱਕ ਗਰਾਊਂਡਾਂ 'ਚ ਠੰਡ 'ਚ ਬੈਠੇ ਰਹਿੰਦੇ ਆ। ਇੱਕ ਪਾਸੇ ਮਾਂ ਖੇਡ ਪੰਜਾਬੀ ਆ, ਮਾਂ ਖੇਡ ਕਬੱਡੀ ਆ, ਦੂਜੇ ਪਾਸੇ ਆਪਣਾ ਭਰਾ ਸਮਾਜ ਸੇਵੀ ਆ, ਹਨਾ। ਇਹ ਗੱਲਾਂ ਨਾਲ ਯਾਰ ਬੜਾ ਵੱਡਾ ਗੇਮ ਤੇ ਵੀ ਤੇ ਸਮਾਜ ਸੇਵੀ ਤੇ ਵੀ ਅਸਰ ਪੈਣਾ। ਅੱਜ ਬਾਈ ਲੱਖੇ ਨੇ ਉਹਨਾਂ ਨੂੰ ਇਹ ਗੱਲਾਂ ਕਹੀਆਂ, ਹਨਾ, ਕੱਲ ਨੂੰ ਕਬੱਡੀ ਖਿਡਾਰੀ ਬਾਈ ਤੇ ਉਂਗਲ ਚੱਕਣਗੇ ਵੀ ਤੁਹਾਡਾ ਪਿਛੋਕੜ ਕੀ ਆ।
ਯਾਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਕਿੱਧਰ ਨੂੰ ਤੁਰ ਪਏ ਯਾਰ? ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਵਿੱਚ ਬੰਦੇ ਚੰਗੇ ਵੀ ਹੁੰਦੇ ਆ, ਵਿੱਚ ਬੰਦੇ ਮਾੜੇ ਵੀ ਹੁੰਦੇ ਆ। ਆਪਾਂ ਕਿੱਧਰ ਨੂੰ ਤੁਰ ਪਏ, ਇਹੀ ਨਹੀਂ ਪਤਾ ਲੱਗ ਰਿਹਾ ਵੀ ਆਪਾਂ ਕਿੱਧਰ ਨੂੰ ਤੁਰ ਪਏ। ਆਪਾਂ ਆਪਸ ਵਿੱਚ ਲੜ ਕੇ ਮਾਰ ਰਹੇ ਹਾਂ, ਇਹੀ ਤਾਂ ਆਪਾਂ ਨੂੰ ਚਾਹੁੰਦੇ ਨੇ, ਇਹੀ ਗੱਲਾਂ ਚਾਹੁੰਦੇ ਨੇ। ਪੰਜਾਬ ਤੇ ਆਖੀ ਹੈ ਵੀ ਇਹਨਾਂ ਨੂੰ ਆਪਸ ਵਿੱਚ ਲੜਾ ਕੇ ਮਾਰਿਆ ਜਾਵੇ, ਤੇ ਉਹੀ ਆਪਾਂ ਲੜਨ ਲੱਗ ਗਏ ਤੇ ਪਿੱਛੇ ਪੱਲੇ ਕੀ ਰਹਿ ਗਏ ਆਪਣੇ? ਲੱਖਾ ਸਿਧਾਣਾ ਵੀ ਕੌਮ ਖਾਤਰ ਬਹੁਤ ਕੁਝ ਕਰ ਰਿਹਾ ਤੇ ਕਬੱਡੀ ਮਾਂ ਖੇਡ ਕਬੱਡੀ ਖਾਤਰ ਖਿਡਾਰੀ ਬਹੁਤ ਕੁਝ ਕਰ ਰਹੇ ਨੇ। ਅਸੀਂ ਪੇਜਾਂ ਵਾਲੇ ਆ, ਅਸੀਂ ਸਿਰਫ ਸਵਾਦ ਲੈਣਾ ਜਾਂ ਲੋਕਾਂ ਨੇ ਸਵਾਦ ਲੈਣਾ ਵੀ ਯਾਰ ਬਣਾਓ ਤੇ ਵੀਡੀਓ ਪਾਓ, ਬਣਾਓ ਤੇ ਵੀਡੀਓ ਪਾਓ ਤੇ ਪੈਸੇ ਕਮਾਓ, ਮੁੱਦਾ ਚੱਲ ਪਿਆ। ਇਹ ਕੋਈ ਛੋਟਾ ਮੋਟਾ ਮੁੱਦਾ ਹੈ ਨਹੀਂ ਵੀ ਐਡਾ ਕੀ ਮੁੱਦਾ ਜਾਂ ਐਡਾ ਇਹ ਬੜੇ ਉੱਪਰ ਤੱਕ ਮੁੱਦਾ ਗਿਆ ਏ, ਸੈਂਟਰ ਦੀਆਂ ਸਰਕਾਰਾਂ ਤੱਕ ਵੀ ਮੁੱਦਾ ਗਿਆ ਏ, ਆਲ ਵਰਲਡ 'ਚ ਮੁੱਦਾ ਗਿਆ ਏ। ਵੀਰ, ਇੱਕ ਬੇਨਤੀ ਕਰਦਾ, ਤੁਹਾਡਾ ਜੋ ਵੀ ਕੋਈ ਗੱਲਬਾਤ ਆ, ਕੈਮਰੇ ਸਾਹਮਣੇ ਨਾ ਲੜੋ, ਬਹਿ ਕੇ ਮੁਕਾਓ। ਅਸੀਂ ਲੱਖੇ ਬਾਈ ਦੀ ਵੀ ਸਪੋਰਟ ਕਰਦੇ ਹਾਂ, ਅਸੀਂ ਕਬੱਡੀ ਖਿਡਾਰੀਆਂ ਦੀ ਵੀ ਸਪੋਰਟ ਕਰਦੇ ਹਾਂ, ਅਸੀਂ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦੇ ਹਾਂ। ਬੜੇ ਵੱਡੇ ਨਾਂ ਨੇ ਮੰਗੀ ਵਰਗੇ ਹਨਾ, ਬਾਈ ਮੰਗੀ ਵਰਗੇ ਹੋ ਗਏ, ਸੰਦੀਪ ਲੁੱਧਰ ਵਰਗੇ ਹੋ ਗਏ ਹਨਾ, ਖੁਸ਼ੀ ਬਾਈ ਵਰਗੇ ਹੋ ਗਏ, ਸੁਲਤਾਨ ਬਾਈ ਹਨਾ, ਜਾਂ ਸਾਜੀ ਵਰਗੇ ਬਾਈ ਹੋ ਗਏ ਨਾ, ਤੇ ਲੱਖੇ ਸਿਧਾਣੇ ਦੇ ਬੜਾ ਵੱਡਾ ਨਾਮ ਹੈ ਹਨਾ। ਯਾਰ ਕਿਉਂ ਆਪਾਂ ਆਪਣੇ ਪੰਜਾਬ ਦਾ ਕਿਉਂ ਆਪਾਂ ਦੋ ਧੜਿਆਂ 'ਚ ਵੰਡ ਰਹੇ ਹਾਂ, ਪੰਜਾਬ ਨੂੰ ਕਿਉਂ ਆਪਸ ਵਿੱਚ ਮਾਰ ਰਹੇ ਹਾਂ? ਹੁਣ ਜਿਹੜਾ ਕੋਈ ਕਬੱਡੀ ਖਿਡਾਰੀ ਬਣਨਾ ਚਾਹੂਗਾ ਹਨਾ, ਤੇ ਉਹਦੇ ਘਰ ਦੇ ਕਹਿਣਗੇ ਯਾਰ ਉਹ ਤਾਂ ਟੀਕੇ ਲਾ ਕੇ ਖੇਡਦਾ ਗਾ ਜਾਂ ਨਸ਼ੇ ਕਰਕੇ ਖੇਡਦਾ, ਫਿਰ ਉਹਨੂੰ ਕੌਣ ਬਾਹਰ ਜਾਣ ਦਊਗਾ, ਕਬੱਡੀ 'ਚ ਵੜਨ ਦਊਗਾ ਗੇਮ 'ਚ? ਯਾਰ ਇੱਕ ਮੁੱਦਾ ਹੈ ਜਿਹੜਾ ਨਾ ਬੜਾ ਸੋਚਣ ਵਾਲਾ ਮੁੱਦਾ ਯਾਰ, ਵੀ ਯਾਰ ਆਪਾਂ ਪੋਡਕਾਸਟ ਕਰਨ ਬਹਿ ਜਾਂਦੇ ਆ ਤੇ ਆਪਾਂ ਸਾਰਾ ਕੁਝ ਯਾਰ ਖਿਲਾਰ ਦਿੰਦੇ ਆ। ਯਾਰ ਇਹ ਗੱਲਾਂ ਮਾੜੀਆਂ ਵੀਰ। ਲੱਖੇ ਸਿਧਾਣੇ ਤੈਨੂੰ ਵੀ ਬੇਨਤੀ ਹੈ ਤੇ ਕਬੱਡੀ ਖਿਡਾਰੀਆਂ ਨੂੰ ਵੀ ਬੇਨਤੀ ਆ, ਤੁਹਾਡੀ ਕੋਈ ਵੀ ਗੱਲ ਆ ਨਾ ਘਰੇ ਬਹਿ ਕੇ ਨਿਬੇੜ ਲਓ ਮੇਰੇ ਵੀਰ, ਕਿਤੇ ਟੇਬਲ ਤੇ ਬਹਿ ਕੇ ਨਿਬੇੜ ਲਓ। ਪੰਜਾਬ ਨੂੰ ਨਾ ਪਾਟਣ ਦਿਓ, ਪੰਜਾਬ ਜੁੜਿਆ ਗਾ। ਪੰਜਾਬ ਨੂੰ ਤੋੜਨ ਖਾਤਰ ਬੜੇ ਵੱਡੇ ਵੱਡੇ ਚਿਹਰਿਆਂ ਦੀਆਂ ਨਿਗਾਹ ਗੀਆਂ। ਪਹਿਲਾਂ ਬੜੇ ਹੀਰੇ ਖੋਹ ਲਏ ਆਪਾਂ ਹਨਾ। ਤੇ ਮੇਰੇ ਵੀਰਾਂ ਨੂੰ ਇਹੀ ਬੇਨਤੀ ਆ, ਆਪਦਾ ਬਹਿ ਕੇ ਟੇਬਲ ਤੇ ਗੱਲ ਨਿਬੇੜੋ। ਸਾਨੂੰ ਪੇਜਾਂ ਵਾਲਿਆਂ ਨੂੰ ਸਿਰਫ TRP ਜਾਂ ਕਹਿ ਦਿਓ ਵਿਊ ਚਾਹੀਦੇ ਆ। ਅਸੀਂ ਤਾਂ ਬੋਲੀ ਜਾਣਾ, ਇੱਕ ਜਣਾ ਉਧਰਲੇ ਪਾਸੇ ਹੋ ਜੂ, ਇੱਕ ਜਣਾ ਉਧਰਲੇ ਪਾਸੇ ਹੋ ਜੂਗਾ ਤੇ ਬਾਕੀਆਂ ਨੇ ਸਵਾਦ ਲੈਣਾ। ਵੀਡੀਓ ਜ਼ਰੂਰ ਸ਼ੇਅਰ ਕਰਿਓ, ਚੰਗੀ ਲੱਗੀ। ਧੰਨਵਾਦ।